ਪਠਾਨਕੋਟ ਅਮਰਸਰ ਬਾਈਪਾਸ ਤੇ ਬੜਿਆਰ ਬਾਈਪਾਸ ਨੇੜੇ ਕੋਲੇ ਨਾਲ ਭੜਿਆ ਟਰੱਕ ਡਵਾਈਡਰਡ ਟੱਪ ਕੇ ਰੋਂਗ ਸਾਈਡ ਤੇ ਜਾ ਕੇ ਪਲਟ ਗਿਆ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਅਨੁਸਾਰ ਉਹ ਗੁਜਰਾਤ ਤੋਂ ਕੋਲਾ ਭੜ ਕੇ ਪਠਾਨਕੋਟ ਵੱਲ ਜਾ ਰਿਹਾ ਸੀ ਕਿ ਗੁਰਦਾਸਪੁਰ ਦੇ ਬੜਿਆਰ ਬਾਈਪਾਸ ਨੇੜੇ ਜਿੱਦੋਂ ਪਹੁੰਚਿਆ ਤਾਂ ਉਸ ਨੂੰ ਨੀਂਦ ਦਾ ਝੋਕਾ ਆ ਗਿਆ ਟਰੱਕ ਡਵਾਈਡਰਡ ਤੇ ਚੜ ਗਿਆ ਅਤੇ ਦੂਜੇ ਪਾਸੇ ਜਾ ਕੇ ਪਲਟ ਗਿਆ ਸ਼ੀੜੀ ਰਾਦੇ ਕਲਾਥ ਹਾ ਉਸ ਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਜੀ ਡੀ ਐਚ ਫੈਸ਼ਨ ਨਿਊ ਜੰਗੇ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਬਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਬਿਕਨਰਬਗ ਇਮਾਮ ਜਰਾ ਜ਼ਿਆਰਾ ਤੇ ਪਟਾਨ ਕੋ ਖਾਲੀ ਕਰਨਾ تھا ਪਰ ਅਗ ਮ ਕੋਇਲਾ ਨੀਂਦ ਦਾ ਡੋਗਾ ਆ ਗਿਆ ਕੋਇਲੇ ਕਾ ਨੁਕਸਾਨ ਹੋਇਆ ਗਾਡੀ ਕਾ ਥੋੜਾ ਬਹੁਤ ਆਇਆ ਲਗ 2 ਲਗ ਹੋਰ ਲਪੇ ਮੇ ਆਦਮੀ ਆ ਗਿਆ ਅਸੀਂ ਨਿਕਲੇ ਤੇ ਮਦਦ ਕਰਨੇ ਲਈ ਲੋਕ ਆ ਗਿਆ ਤੇ ਪੁਲਿਸ ਕੋ ਫੋਨ ਕਰ ਦਿਆ ਆ ਗਿਆ ਤੇ ਪੁਲਿਸ ऐसा लगा अच्छे लोग है यहां की मदद बहुत बढ़िया बढ़िया आदमी है बहुत बढ़िया आदमी अभी कितना के, कितनी देर लगेगी अपना अब घंटा आधा घंटा लगेगा आधा घंटा मेरा नाम अमन है अमनदीप मैं आशा फाउंडेशन का प्रेसिडेंट हूं फील्ड मेरा نجیل باغਾ जी, या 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 जी दे ए ਘਟੜਾ ਜਿਹੜੀ ਹੋਈ ਹੈ ਇਹ ਹੋਈ ਹੈ ਜੀ ਜਿਹੜਾ ਬਾਈਪਾਸ ਦਾ ਹੀ ਆ ਦਾ ਬਰਿਆਰੋਂ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਪਰ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਇੱਕ ਬਾਅਦ ਜਦੋਂ ਅਸੀਂ ਪਹੁੰਚਿਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ ਐਮਐਚਏਆਈ ਦੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚ ਗਈ ਹੈ ਜੀ ਆ ਡਾਕਾ ਦੇਣ ਵਾਸਤੇ ਇਹ ਜਿਹੜਾ ਉਹ ਹਾਈ ਡ੍ਰਮ ਮੰਗਾਏ ਆ ਇੱਕ ਐਨਐਚਏ ਵਾਲੇ ਟੀਮ ਵੱਲੋਂ ਹਾਈ ਡਰਾਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਤੇ ਉਸ ਤੋਂ ਬਾਅਦ ਵੀ ਦਿਨੇ ਕੋਈ ਅੱਧੇ ਪੌਨੇ ਘੰਟੇ 'ਚ ਬਨੇ ਜੋ ਹਾਈ ਡਾ ਪਹੁੰਚੂਗਾ ਅੱਧੇ ਪੌਨੇ ਘੰਟੇ 'ਚ ਰੋਡ ਕਲੀਅਰ ਹੋ ਜੂ। ਇਹ ਤਾਂ ਨਹੀਂ ਹੋਇਆ ਪਰ ਮਾਲ ਦਾ ਨੁਕਸਾਨ ਜਰੂਰ ਹੋਇਆ। ਕੋਲਾ ਅ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ। ਇਹ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ। ਸਾਡੇ ਏਰੀਆ ਬੜਾ ਵਧੀਆ ਆ ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ। ਇਦਾਂ ਦਾ ਕੰਮ ਨਹੀਂ ਕਰਦੇ ਅੱਗੇ। ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ। ਜਾਨਾ ਭਾਜੀ ਕਨਸਟੇਬਲ ਕਰਨ ਵੀਰ ਜੇ। ਜਿਹੜੀ ਸਾਡੀ ਐਸਐਸ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ। ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸੇ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ ਕੋਨ ਲਗਾ ਕੇ ਤੇ ਟ੍ਰਾਫਿਕ ਨੂੰ ਥੋੜਾ ਹਵਾ ਜਿਹਾ ਸਟਾਡ ਢੰਗ ਨਾਲ ਚਾਲੂ ਕੀਤੀ ਗਈ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰਗਿਆਰਾ ਬੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸੇ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ ਉਹ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਕਸੀਡੈਂਟ ਲੱਗਦਾ ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਿਹੜਾ ਸਾਡਾ ਡਰਾ ਗਿਆ ਤੇ ਜਿਹੜਾ ਟਰੱਕ ਟਿਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਵਾਸਤੇ ਚਾਰ ਦਿਨ ਚੱਲਣਾ ਚਾਹੀਦਾ